ਵੇਖੀਂ ਕਿਧਰੇ ਮੁੱਕਰ ਨਾ ਜਾਈਂ। ਢੋਲੀ ਦਾ ਡਗ-ਡਗ ਕਰਦਾ ਡਗਾ, ਆਲੇ-ਦੁਆਲੇ ਸਜੀਆਂ ਦੁਕਾਨਾਂ 'ਤੇ ਲੱਗੀ ਭੀੜ, ਚੂਨੇ ਨਾਲ ਸ਼ਿੰਗਾਰੇ ਰਾਹ 'ਤੇ ਤੁਰੇ ਜਾਂਦੇ ਲੋਕਾਂ ਦਾ ਰੌਲਾ-ਰੱਪਾ, ਇਹ ਸਭ ਕੁਝ ਵੇਖ ਮੇਰਾ ਮਨ ਕਾਹਲਾ ਪੈ ਰਿਹਾ ਸੀ। ਮੇਰਾ ਚੰਦਰਾ ਮਨ ਤੇਜ਼ੀ ਨਾਲ ਹੇਠਾਂ ਉੱਪਰ ਹੋਈ ਜਾ ਰਿਹਾ ਸੀ। ਜੀਅ ਕਰਦਾ ਭੱਜ ਜਾਵਾਂ ਕਿਧਰੇ ਦੂਰ, ਬਹੁਤ ਦੂਰ, ਲੋਕਾਂ ਦੀ ਭੀੜ ਤੋਂ, ਇਸ ਦੁਨੀਆਂ ਦੇ ਰੌਲੇ-ਰੱਪੇ ਤੋਂ ਦੂਰ। ਪਰ ਅਫ਼ਸੋਸ ਐਨੇ ਜੋਗੇ ਵੀ ਕਿੱਥੇ। ਲੋਕਾਂ ਦੇ ਜਿੰਨੇ ਮੂੰਹ ਓਨੀਆਂ ਗੱਲਾਂ ਬਾਰੇ ਸੋਚਦੀ ਆਪਣੇ ਮਨ ਨਾਲ ਦੋ-ਚਾਰ ਹੁੰਦੀ ਹੋਈ, ਕਦਮਾਂ ਨਾਲ ਕਦਮ ਮਿਲਾਉਂਦੀ ਹੋਈ ਲੋਕਾਂ ਦੀ ਭੀੜ ਨਾਲ ਤੁਰਨ ਲਈ। ਮੁੜ-ਮੁੜ ਮਨ ਨੂੰ ਆਉਂਦਾ, ਜੇ ਨਾ ਤੁਰੀ ਤਾਂ ਲੋਕਾਂ ਦੇ ਤਾਅਨੇ ਮਿਹਣਿਆਂ ਨੇ ਜਿਉਣ ਜੋਗੀ ਕਿੱਧਰੇ ਛੱਡਣਾ। ਚੰਦਰੀ ਨੂੰ ਭੋਰਾ ਚਾਅ ਨਹੀਂ ਹੋਇਆ, ਕਾਲੇ ਮੂੰਹ ਵਾਲੀ। ਸ਼ਗਨ ਮਨਾਉਂਦਿਆਂ ਨੂੰ ਵੇਖ ਜਰਿਆ ਨਹੀਂ ਜਾਂਦਾ। ਮਸਾਂ-ਮਸਾਂ ਤਾਂ ਭਰਾ ਦੇ ਘਰ ਭਾਗ ਲੱਗੇ ਤੇ ਇਹ, ਇਹ ਉਹੀ ਰਾਹ ਏ ਜਿਸ ਰਾਹ 'ਤੇ ਮੈਂ ਕਦੀ ਚਾਈਂ-ਚਾਈਂ ਭੱਜੀ ਜਾਂਦੀ ਸਾਂ, ਸਾਰੀ ਭੀੜ ਨੂੰ ਪਿਛਾੜਦੀ ਹੋਈ ਸਭ ਤੋਂ ਮੂਹਰੇ। ਇਸ ਦਿਨ ਨੂੰ ਤਾਂ ਕਈ ਮਹੀਨੇ ਪਹਿਲਾਂ ਤੋਂ ਉਡੀਕਣ ਲੱਗ ਪੈਂਦੀ ਸਾਂ। ਉਂਗਲਾਂ 'ਤੇ ਦਿਨ ਗਿਣਦੀ ਹੋਈ ਅੱਧੀ-ਅੱਧੀ ਰਾਤ ਤੱਕ ਬੀਬੀ ਪਾਪੇ ਨੂੰ ਵੀ ਸੌਣ ਨਾ ਦਿੰਦੀ। ਉਚੇਚੇ ਤੌਰ 'ਤੇ ਸ਼ਹਿਰ ਜਾਂਦੀ ਸੂਟ ਲੈਣ, ਪਰ ਕੱਪੜੇ ਲੈ ਕੇ ਆਉਂਦੇ ਡੱਗੀ ਵਾਲੇ ਸੰਤੂ ਤੇ ਨਿੰਦਰ ਦੇ ਕੱਪੜੇ ਜਦ ਮਨ ਨੂੰ ਨਾ ਲੱਗਦੇ ਤਾਂ ਬੀਬੀ ਗਾਲ੍ਹਾਂ ਕੱਢਦੀ, "ਹੁਣੇ ਤੋਂ ਨਹੀਂ ਨੱਕ ਥੱਲੇ ਆਉਂਦਾ ਕੋਈ ਕੋਈ ਲੀੜਾ ਕੱਪੜਾ, ਕੱਲ੍ਹ ਕਦ ਆਈ?" ਮੈਂ ਵੀ ਰੋਸੇ ਜਿਹੇ ਨਾਲ ਕਹਿ ਛੱਡਦੀ, "ਕੋਈ ਚੱਜ ਦਾ ਹੋਵੇ ਤਾਂਹੀਓਂ ਨੱਕ ਥੱਲੇ ਆਊ, ਵਾਧੂ ਪੈਸੇ ਐ ਬਚਿਆ-ਖੁਚਿਆ ਮਾਲ ਖਰੀਦਣ ਲਈ।" ਪਰ ਹੁਣ ਤਾਂ ਇੰਜ ਲੱਗਦਾ ਸੀ ਜਿਵੇਂ ਸਾਰੇ ਚਾਅ ਮਾਰ ਮੁੱਕ ਗਏ। ਜੇ ਮੇਰਾ ਵੱਸ ਚੱਲਦਾ ਤਾਂ ਮੈਂ ਇੱਥੇ ਕਦੇ ਨਾ ਆਉਂਦੀ, ਪਰ ਆਪਣੀ ਭਾਬੋ ਨੂੰ ਨਾਂਹ ਕਿਵੇਂ ਕਰਦੀ ਤੇ ਕਿਉਂ? ਜੇ ਨਾਂਹ ਕਰਦੀ ਤਾਂ ਭਾਬੋ ਦੇ ਮਨ 'ਚ ਵੀ ਆਉਂਦਾ, ਖ਼ੌਰੇ ਮੈਨੂੰ ਭਤੀਜੇ ਦਾ ਚਾਅ ਨਹੀਂ। ਮੰਨਤਾਂ ਮੰਗਦਿਆਂ ਮਸਾਂ ਤਾਂ ਰੱਬ ਨੇ ਭਾਗ ਲਾਏ ਮੇਰੇ ਪਿਓ ਦੇ ਵਿਹੜੇ। ਉੱਪਰੋਂ ਥਲੀਂ ਦੋ ਧੀਆਂ ਤੋਂ ਬਾਅਦ ਮਸਾਂ ਪੁੱਤ ਜੰਮਿਆ। ਉਂਜ ਮੇਰੀ ਭਾਬੋ ਮੇਰਾ ਬਥੇਰਾ ਕਰਦੀ। ਇਹਨਾਂ ਦਸਾਂ ਸਾਲਾਂ 'ਚ ਭਾਬੋ ਨੇ ਮੈਨੂੰ ਵੇਖ ਕੇ ਕਦੇ ਮੱਥੇ ਵੱਟ ਨਹੀਂ ਪਾਇਆ। ਜਦੋਂ ਪੇਕੇ ਜਾਂਦੀ ਸਭ ਤੋਂ ਵੱਧ ਚਾਅ ਭਾਬੋ ਨੂੰ ਚੜ੍ਹਦਾ। ਦਸ ਸਾਲ ਹੋ ਗਏ ਮੇਰੇ ਵਿਆਹ ਨੂੰ। ਵਿਆਹ ਦੇ ਪਹਿਲੇ ਵਰ੍ਹੇ ਤੋਂ ਹੀ ਔਲਾਦ ਦੇ ਸੁਪਨੇ ਬੁਣਦੀ-ਬੁਣਦੀ ਸੁਪਨਿਆਂ ਵਿੱਚ ਨਿੱਕੇ-ਨਿੱਕੇ ਜਵਾਕਾਂ ਦੇ ਅੱਗੇ-ਪਿੱਛੇ ਦੌੜਦੀ, ਪਰ ਕੁੱਖ ਸੱਖਣੀ ਹੀ ਰਹਿ ਗਈ ਔਲਾਦ ਦੇ ਸੁੱਖ ਤੋਂ। ਹੁਣ ਜਦੋਂ ਕਦੇ ਆਪਣੀ ਸੁੰਨੀ ਕੁੱਖ ਬਾਰੇ ਸੋਚਦੀ ਤਾਂ ਅੱਖਾਂ ਦੇ ਕੋਇਆਂ 'ਚੋਂ ਪਾਣੀ ਆਪੇ ਤੁਰ ਪੈਂਦਾ। ਖ਼ੌਰੇ ਐਨਾ ਪਾਣੀ ਨਿੱਕੀਆਂ-ਨਿੱਕੀਆਂ ਅੱਖਾਂ 'ਚੋਂ ਕਿਵੇਂ ਸਿੰਮਦਾ ਰਹਿੰਦਾ। ਜਿੱਥੇ ਕਿਸੇ ਨੇ ਦੱਸ ਪਾਈ ਝੋਲੀ ਅੱਡ ਕੇ ਤੁਰ ਪੈਂਦੀ ਔਲਾਦ ਖਾਤਰ। ਪਰ ਸਿਆਣੇ ਕਹਿੰਦੇ ਜੇ ਭਾਗਾਂ 'ਚ ਹੋਵੇ ਤਾਂ ਮੰਗਣ ਦੀ ਲੋੜ ਨਹੀਂ। ਜਦੋਂ ਮੱਥੇ ਰਗੜ-ਰਗੜ ਕੇ ਥੱਕ ਗਈ ਤਾਂ ਸੋਚਦੀ ਹਾਂ ਭਾਗਾਂ 'ਚ ਨਹੀਂ ਹੋਣੀ ਮੇਰੇ ਔਲਾਦ, ਤਾਂ ਹੀ ਤਾਂ ਮੈਨੂੰ ਕਿਸੇ ਦੀ ਡਾਕਟਰੀ ਰਾਸ ਨਹੀਂ ਆਈ ਤੇ ਨਾ ਵਾਧੂ ਦੱਸੇ ਟੋਟਕੇ। ਜਦ ਡਾਕਟਰਾਂ ਦੀ ਸਮਝ 'ਚ ਕੁਝ ਨਾ ਆਵੇ ਤਾਂ ਬੰਦਾ ਅੱਕ ਥੱਕ ਹਾਰ ਕੇ ਸਿਆਣਿਆਂ ਵੱਲ ਨੂੰ ਤੁਰ ਪੈਂਦਾ ਏ, ਪਰ ਠੋਕਰਾਂ ਖਾ ਆਪੇ ਮੁੜ ਆਉਂਦਾ ਤੇ ਮੈਂ ਵੀ ਮੁੜ ਆਈ।
ਕਹਿੰਦੇ ਨੇ ਮੱਛੀ ਪੱਥਰ ਚੱਟ ਕੇ ਵਾਪਸ ਮੁੜਦੀ ਐ, ਹੋਰ ਕਰਦੀ ਵੀ ਕੀ? ਹਰ ਮਹੀਨੇ ਉਮੀਦ ਲਾ ਕੇ ਬਹਿ ਜਾਂਦੀ। ਬੋਝ ਭਰਦੇ ਕੰਮ ਨੂੰ ਡਰਦੀ-ਡਰਦੀ ਹੱਥ ਪਾਉਂਦੀ। ਇਹਨਾਂ ਦਸਾਂ ਸਾਲਾਂ 'ਚ ਪਪੀਤਾ ਤੱਕ ਨਹੀਂ ਘਰ ਵੜਿਆ, ਜਿਨ੍ਹਾਂ ਨੂੰ ਆਪਣੇ ਪੇਕੇ ਘਰ 'ਚ ਮੈਂ ਉਡੀਕਦੀ ਰਹਿੰਦੀ ਸਾਂ। ਮੈਨੂੰ ਵਧੀਆ ਜੋ ਲੱਗਦਾ ਸੀ। ਕਦੇ ਪੀਲੇ-ਪੀਲੇ ਅੰਬਾਂ ਨੂੰ ਵੇਖ ਮੇਰੇ ਮਨ 'ਚ ਪਾਣੀ ਭਰ ਆਉਂਦਾ ਸੀ ਤੇ ਹੁਣ ਵੀ ਬਥੇਰਾ ਚਿੱਤ ਕਰਦਾ ਖਾਣ ਨੂੰ ਵੇਖ ਕੇ, ਪਰ ਉਹਨਾਂ ਦੀ ਗਰਮ ਤਸੀਰ ਬਾਰੇ ਸੋਚ ਕੇ ਹੁਣ ਮੈਂ ਉਹਨਾਂ ਨੂੰ ਘੂਰਦੀ ਹੋਈ ਆਪਣੇ ਮਨ ਸਮਝਾ ਕੇ ਬੈਠ ਜਾਂਦੀ ਹਾਂ। ਕਿੰਨੇ ਸਾਲਾਂ ਤੋਂ ਜੀਭ ਤਰਸਦੀ ਮੇਰੀ ਖਾਣ ਲਈ। ਦਸ ਸਾਲ ਦਾ ਸਮਾਂ ਕਿਹੜਾ ਥੋੜ੍ਹਾ ਹੁੰਦਾ। ਇਹਨਾਂ ਦਸਾਂ ਸਾਲਾਂ ਵਿੱਚ ਕਈ ਮੈਥੋਂ ਬਾਅਦ ਵਿਆਹ ਕੇ ਆਈਆਂ ਦੇ ਨਿਆਣੇ ਵੀ ਗੱਭਰੂ ਲੱਗਣ ਲੱਗੇ। ਸੁੱਖ ਨਾਲ ਮੇਰੇ ਵੀਰ ਦਾ ਵਿਆਹ ਮੇਰੇ ਤੋਂ ਸਾਲ ਕੁ ਪਹਿਲਾਂ ਹੋਇਆ ਸੀ ਤੇ ਹੁਣ ਮੇਰੇ ਬਾਬਲ ਦੇ ਵਿਹੜੇ ਉਹਦੀਆਂ ਪੋਤੀਆਂ ਨਾਲ ਰੌਣਕ ਡੁੱਲ੍ਹ-ਡੁੱਲ੍ਹ ਪੈਂਦੀ ਏ। ਮੈਂ ਵੀ ਕਮਲੀ ਮੈਂ ਵੀ ਕਮਲੀ ਹਾਂ ਜਿਹੜੀ ਰਾਹਾਂ ਦੀ ਧੂੜ ਦੇ ਨਾਲ-ਨਾਲ ਆਪਣੀਆਂ ਯਾਦਾਂ ਦੀ ਧੂੜ ਫਰੋਲਣ ਲੱਗੀ। ਸੁਮਨ ਭਾਬੋ ਆਪਣੇ ਪੁੱਤ ਨੂੰ ਬੁੱਕਲ 'ਚ ਲੁਕੋ ਕੇ ਤੁਰੀ ਹੋਈ ਤੇ ਮੇਰੇ ਤੇ ਮੇਰੇ ਵੱਡੀ ਭਤੀਜੀ ਨੇ ਮੇਰੀ ਮਾਂ ਦੀ ਉਂਗਲ ਫੜੀ ਹੋਈ। ਛੋਟੀ ਭਤੀਜੀ ਮੇਰੀ ਬਾਂਹ ਨਾਲ ਝੂਮ-ਝੂਮ ਕੇ ਮੇਰੇ ਕਦਮਾਂ ਨਾਲ ਕਦਮ ਮੇਚਦੀ ਹੋਈ ਅੱਗੇ ਵਧ ਰਹੀ ਹੈ। ਜਦ ਢੋਲੀ ਡਗਾ ਮਾਰਦਾ ਤਾਂ ਵਾਜੇ ਵਾਲੇ ਦੀ ਵਾਜੇ ਵਾਲੇ ਵੀ ਆਪਣੇ ਸੁਰ ਠੀਕ ਕਰਨ ਲੱਗਦੇ। ਮੇਰੇ ਮਨ 'ਚ ਖੌਰੂ ਜਿਹਾ ਪੈਣ ਲੱਗਦਾ। ਮੈਂ ਔਖਿਆਂ-ਸੌਖਿਆਂ ਡੀਂਗਾਂ ਪੁੱਟਦੀ ਮੰਦਰ ਪਹੁੰਚ ਹੀ ਗਈ। ਮੱਥਾ ਟੇਕਣ ਲਈ ਲੰਮੀ ਕਤਾਰ ਵੇਖ ਮਨ ਘਬਰਾਉਣ ਲੱਗਾ। ਨਵੀਆਂ ਵਿਆਹੀਆਂ ਦੇ ਚਾਅ ਮਲ੍ਹਾਰ ਵੇਖ ਆਪ ਮੁਹਾਰੇ ਮੇਰੇ ਹੱਥ ਜੁੜ ਗਏ ਤੇ ਮੈਂ ਮਾਤਾ ਰਾਣੀ ਮੂਹਰੇ ਅਰਜ਼ੋਈਆਂ ਕਰਨ ਲੱਗੀ, ਹੇ ਮਾਤਾ ਰਾਣੀ, ਭਾਗਾਂ ਲਾਈਂ ਇਹਨਾਂ ਸਭ ਦੀਆਂ ਕੁੱਖਾਂ ਨੂੰ, ਕਿਸੇ ਨੂੰ ਨਾ ਮੇਰੇ ਵਾਂਗੂੰ ਤਰਸ ਨਾ ਪਵੇ ਆਪਣੀ ਕੁੱਖ ਜਾਏ ਨੂੰ ਬੁੱਕਲ 'ਚ ਲੁਕਾਉਣ ਲਈ। ਬਾਹਲੀ ਭੀੜ ਵੇਖ ਮੇਰੀ ਮਾਂ ਸਾਨੂੰ ਹਾਲ ਵਿੱਚ ਬੈਠਣ ਲਈ ਆਖਣ ਲੱਗੀ, ਚਲੋ ਪਹਿਲਾਂ ਸਾਹ ਲੈ ਲਓ, ਨਾਲੇ ਚੌਂਕੀ ਭਰ ਹੋਜੂ, ਫੇਰ ਆਰਾਮ ਨਾਲ ਮੱਥਾ ਟੇਕਦੇ, ਉਦੋਂ ਤੱਕ ਭੀੜ ਵੀ ਘਟ ਜਾਊ। ਉੱਥੇ ਬੈਠਿਆਂ ਮੇਰੇ ਮਨ ਮੁੜ ਅਨੇਕਾਂ ਉਗੜੇ-ਦੁਗੜੇ ਖਿਆਲਾਂ ਨਾਲ ਘੁਲਣ ਲੱਗਿਆ। ਇੰਨੇ ਨੂੰ ਤੂੰ ਭੂਆ ਭਤੀਜੀ ਸਾਡੇ ਕੋਲ ਆ ਬੈਠੀ। ਮੇਰੀ ਭਤੀ ਭਾਬੋ ਤੇ ਮਾਂ ਨੂੰ ਵਧਾਈਆਂ ਦਿੰਦੇ ਹੋਏ ਸਾਨੂੰ ਪੁੱਛਣ ਲੱਗੀ, ਧੀਏ ਹੋਰ ਸੁਣਾ, ਘਰ-ਬਾਰ ਸਭ ਠੀਕ ਹੈ? ਜੀਤੋ ਭੂਆ ਦੇ ਮੂੰਹੋਂ ਠੀਕ ਸ਼ਬਦ ਸੁਣਨ ਦੀ ਦੇਰ ਸੀ ਕਿ ਮੇਰੀਆਂ ਅੱਖਾਂ ਮੁੜ ਭਰ ਆਈਆਂ। ਮੈਂ ਹੰਝੂ ਅੱਖਾਂ ਵਿੱਚ ਡੱਕਦੀ-ਡੱਕਦੀ ਵੀ ਰੋਕ ਨਾ ਸਕੀ। ਹੰਝੂ ਆਪ ਮੁਹਾਰੇ ਅੱਖਾਂ ਦਾ ਦਰ ਛੱਡ ਗੱਲ੍ਹਾਂ 'ਤੇ ਫੈਲਣ ਲੱਗੇ। ਮੇਰੀ ਨਿਗਾਹ ਮਾਤਾ ਰਾਣੀ ਦੇ ਚਿਹਰੇ ਵੱਲ ਦੌੜਨ ਦੀ ਦੇਰ ਸੀ ਕਿ ਹੁਣ ਹੰਝੂ ਇੰਜ ਕਿਰਨ ਲੱਗੇ ਜਿਵੇਂ ਕੋਈ ਟੁੱਟਿਆ ਬੰਨ੍ਹ ਹੋਵੇ। ਇੱਕ ਵਾਰ ਤਾਂ ਇੰਜ ਲੱਗਾ ਲੱਗਿਆ ਜਿਵੇਂ ਅੱਖਾਂ ਖਾਲੀ ਹੋ ਕੇ ਹੀ ਸਾਹ ਲੈਣਗੀਆਂ। ਦੂਜੇ ਪਾਸੇ ਮੇਰੀਆਂ ਅੱਖਾਂ ਨੀਵੀਆਂ ਹੋ ਰਹੀਆਂ ਸਨ, ਇਹ ਸੋਚ ਕੇ ਕਿ ਲੋਕਾਂ ਨੂੰ ਮੂੰਹ ਜੋੜ-ਜੋੜ ਕੇ ਗੱਲਾਂ ਕਰਨ ਦਾ ਇੱਕ ਹੋਰ ਬਹਾਨਾ ਮਿਲ ਗਿਆ। ਚੰਦਰੀ ਵੀਰੇ ਦੇ ਘਰ ਜਾਏ ਜਰ ਨਹੀਂ ਹੁੰਦਾ, ਹਰ ਥਾਂ ਆਪਣਾ ਹੀ ਰੋਣਾ-ਧੋਣਾ ਲੈ ਕੇ ਬਹਿ ਜਾਂਦੀ। ਹੁਣ ਮੇਰਾ ਉੱਥੇ ਬਹਿਣਾ ਹੋਰ ਵੀ ਮੁਹਾਲ ਹੋ ਗਿਆ।
ਮੇਰੀਆਂ ਭਿੱਜੀਆਂ ਹੋਈਆਂ ਅੱਖਾਂ ਵੇਖ ਕੇ ਭੂਆ ਮੇਰੇ ਸਿਰ ਨੂੰ ਪਲੋਸਦੀ ਹੋਈ ਆਖਣ ਲੱਗੀ, "ਧੀਏ, ਰੋ ਕੇ ਦਿਲ ਹੌਲਾ ਕਰ ਲੈ, ਮਾਤਾ ਰਾਣੀ ਆਪੇ ਝੋਲੀਆਂ ਭਰੂ ਕਦੇ ਨਾ ਕਦੇ।" ਮੈਨੂੰ ਇੰਜ ਲੱਗਾ ਜਿਵੇਂ ਰਿਹਾ ਸੀ ਜਿਵੇਂ ਮੰਦਰ 'ਚ ਮੌਜੂਦ ਸਾਰੀਆਂ ਅੱਖਾਂ ਮੈਨੂੰ ਘੂਰ ਰਹੀਆਂ ਹੋਣ। ਜੀਤੋ ਭੂਆ ਸਾਡੇ ਲਾਗੇ ਚੌਕੜੀ ਮਾਰ ਬੈਠੀ ਹੋਈ ਅਚਾਨਕ ਅੱਖਾਂ ਬੰਦ ਕਰ ਤੇਜ਼ੀ ਨਾਲ ਸਿਰ ਹਿਲਾਉਂਦੀ ਹੋਈ ਮੂੰਹ 'ਚ ਕੁਝ ਬੁੜਬੁੜ ਬੁੜਬੁੜ ਕਰਨ ਲੱਗੀ। ਉਹਦੀ ਬੁੜਬੁੜ ਥੋੜ੍ਹੇ ਚਿਰ ਮਗਰੋਂ ਲਲਕਾਰ ਬਣ ਗਈ। ਪੰਡਾਲ ਦੀਆਂ ਸਾਰੀਆਂ ਘੂਰਦੀਆਂ ਅੱਖਾਂ ਉਹਦੇ ਆਲੇ-ਦੁਆਲੇ ਆ ਚੁੰਬੜੀਆਂ। ਅਚਾਨਕ ਉਹ ਸੁਮਨ ਭਾਬੋ ਦੀ ਪਿੱਠ 'ਤੇ ਜ਼ੋਰ ਦੀ ਥਾਪੜਾ ਮਾਰ ਉੱਚੇ ਸੁਰ ਵਿੱਚ ਆਖਣ ਲੱਗੀ, "ਹਾਂ, ਫੇਰ ਫੇਰ ਦੇ ਵਚਨ ਮਹਾਂਮਾਈ ਦੇ ਸਾਹਮਣੇ, ਦੱਸ ਦਿੰਨੀ ਏਂ ਵਚਨ?" ਭਾਬੋ ਦੇ ਨਾਲ-ਨਾਲ ਅਸੀਂ ਸਾਰੇ ਜੀਅ ਸਹਿਮ ਗਏ। ਕਿਸੇ ਨੂੰ ਕੁਝ ਨਹੀਂ ਸੀ ਸੁੱਝ ਰਿਹਾ ਉਹ ਕਿਹੜੇ ਵਚਨਾਂ ਦੀ ਗੱਲ ਕਰਦੀ। ਭਾਬੋ ਦੇ ਕੰਬਦੇ-ਕੰਬਦੇ ਬੁੱਲ੍ਹਾਂ 'ਚੋਂ ਮਸਾਂ ਇੰਨਾ ਹੀ ਨਿਕਲਿਆ, "ਭੂਆ, ਮੈਂ ਕੁਝ ਸਮਝੀ ਨਹੀਂ।" ਭੂਆ ਜੀਤੋ ਹੋਰ ਉੱਚੀ ਚੀਕਦੀ ਹੋਈ, "ਦੱਸ, ਇਹਦੀ ਸੁੰਨੀ ਗੋਦ ਨੂੰ ਭਰੇਂਗੀ? ਦਊਂਗੀ ਆਪਣਾ ਜਵਾਕ ਇਹਨੂੰ?" ਇਹ ਕਿਹੋ ਜਿਹਾ ਸਵਾਲ ਸੀ, ਜਿਹੜਾ ਭਾਬੋ ਦੇ ਨਾਲ-ਨਾਲ ਸਾਡੇ ਸਭ ਦੇ ਸਾਹਮਣੇ ਲੱਤਾਂ ਪਸਾਰ ਬੈਠ ਗਿਆ। ਭਾਬੋ ਨੇ ਬੁੱਕਲ 'ਚ ਪਏ ਆਪਣੇ ਪੁੱਤ ਨੂੰ ਛਾਤੀ ਨਾਲ ਘੁੱਟ ਲਿਆ। ਉਹ ਮਾਤਾ ਰਾਣੀ ਦੀ ਮੂਰਤ ਵੱਲ ਨੀਝ ਲਾ ਕੇ ਵੇਖਣ ਲੱਗੀ। ਹੁਣ ਉਹ ਸੁੰਨ ਜਿਹੀ ਬੈਠੀ ਸੀ। ਪੰਡਾਲ ਵਿੱਚ ਘੁੰਮਦੀਆਂ ਅੱਖਾਂ ਕਦੇ ਲਲਕਾਰਦੀ ਜੀਤੋ ਭੂਆ ਦੇ ਚਿਹਰੇ 'ਤੇ ਖੜ੍ਹ ਜਾਂਦੀਆਂ ਅਤੇ ਕਦੇ ਸੁਮਨ ਭਾਬੀ ਦੇ ਚਿਹਰੇ 'ਤੇ ਆ ਘੇਰ ਲੈਂਦੀਆਂ। ਜਿਉਂ-ਜਿਉਂ ਭੂਆ ਲਲਕਾਰੇ ਮਾਰਦੀ, ਸਾਡੇ ਸਭ ਦੇ ਦਿਲਾਂ ਦੀ ਧੜਕਣ ਦੀ ਠੱਟ ਠੱਕ-ਠੱਕ ਵੀ ਵਧ ਜਾਂਦੀ। ਸੁਮਨ ਭਾਬੋ ਦੇ ਬੁੱਲ੍ਹ ਫਰਕਦੇ, ਪਰ ਆਵਾਜ਼ ਸੰਘ 'ਚੋਂ ਡੁੱਬ ਕੇ ਰਹਿ ਜਾਂਦੀ। ਮੇਰਾ ਮਨ ਅਜੀਬ ਜਿਹੀਆਂ ਬੁਣਤਾਂ ਬੁਣਦਾ ਹੋਇਆ ਕਿਤੇ ਨਾ ਕਿਤੇ ਮੈਨੂੰ ਦੋਸ਼ੀ ਕਰਾਰ ਦੇ ਰਿਹਾ ਸੀ। ਮੈਂ ਹੁਣ ਹੋਰ ਚੁੱਪ ਕਿਵੇਂ ਰਹਿ ਸਕਦੀ ਸਾਂ? ਮੇਰੀਆਂ ਹਟਕੋਰੀਆਂ ਨਾਲ ਭਰੀ ਜ਼ਬਾਨ ਆਖਰ ਬੋਲ ਪਈ, "ਨਹੀਂ, ਇੱਕ ਮਾਂ ਦੀ ਕੁੱਛੜ ਸੁੰਨੀ ਕਰਕੇ ਮੈਂ ਮਾਂ ਕਿਉਂ ਬਣਾਂ? ਮੈਂ ਕਿਸੇ ਦੀ ਮਮਤਾ ਭਰੇ ਸੁਪਨਿਆਂ ਦੀ ਰਾਖ ਨਾਲ ਆਪਣੀ ਜ਼ਿੰਦਗੀ ਕਦੇ ਨਹੀਂ ਸਵਾਰਨ ਸਵਾਰ ਨਾ ਸਕਦੀ।" ਹਾਲੇ ਮੇਰੀ ਗੱਲ ਪੂਰੀ ਵੀ ਨਹੀਂ ਸੀ ਹੋਈ, ਜੀਤੋ ਭੂਆ ਮੈਨੂੰ ਟੋਕਦੀ ਹੋਈ ਆਖਣ ਲੱਗੀ, "ਮੈਂ ਇਹਦੇ ਇਸ ਪੁੱਤਰ ਨੂੰ ਕਦੋਂ ਤੈਨੂੰ ਦੇਣ ਲਈ ਆਖਿਆ? ਮੈਂ ਤਾਂ ਇਹਦੀ ਕੁੱਖ ਹੋਰ ਜੰਮਣ ਵਾਲੇ ਜਵਾਕ ਦੀ ਗੱਲ ਕੀਤੀ।" ਜੀਤੋ ਭੂਆ ਦੀ ਗੱਲ ਸੁਣ ਭਾਬੋ ਦੀਆਂ ਅੱਖਾਂ 'ਚ ਸਹਿਮ ਦੀ ਕਾਲਖ ਘਟਣ ਲੱਗੀ ਤੇ ਉਹ ਬਿਨਾਂ ਕੁਝ ਸੋਚੇ ਸਮਝੇ ਤੇ ਸਮਾਂ ਗਵਾਏ ਇੱਕੋ ਸਾਹ 'ਚ ਆਖਣ ਲੱਗੀ, "ਠੀਕ ਐ, ਮੇਰੇ ਢਿੱਡੋਂ ਜਾਏ ਅਗਲੇ ਜਵਾਕ ਨੂੰ ਮੈਂ ਇਹਦੀ ਝੋਲੀ ਪਾ ਦਿਆਂਗੀ। ਮੇਰਾ ਕੋਈ ਹੱਕ ਨਹੀਂ ਹੋਵੇਗਾ ਉਸ ਬੱਚੇ 'ਤੇ।" ਹੁਣ ਜੀਤੋ ਭੂਆ ਮੇਰੇ ਚਿਹਰੇ 'ਤੇ ਨੀਝ ਲਾ ਕੇ ਵੇਖਦੀ ਹੋਈ ਪੁੱਛਣ ਲੱਗੀ, "ਹਾਂ, ਤੂੰ ਦੱਸ, ਬਣੇਂਗੀ ਉਹਦੀ ਮਾਂ?" ਹੁਣ ਮੈਨੂੰ ਕੁਝ ਨਹੀਂ ਸੀ ਸੁੱਝ ਰਿਹਾ ਕਿ ਮੈਂ ਕੀ ਆਖਾਂ। ਮੈਨੂੰ ਇੰਜ ਲੱਗਾ ਜਿਵੇਂ ਮੇਰੀ ਜ਼ਬਾਨ ਨੇ ਕੁਝ ਪਲਾਂ ਲਈ ਮੇਰਾ ਸਾਥ ਛੱਡ ਦਿੱਤਾ ਹੋਵੇ। ਮੈਂ ਬਹੁਤ ਭਾਵੁਕ ਹੋ ਕੇ ਹੁਬਕੀ-ਹੁਬਕੀ ਰੋਂਦੀ ਹੋਈ ਹਾਂ ਵਿੱਚ ਹਾਮੀ ਭਰਨ ਲੱਗੀ, ਪਰ ਨਾਲੋਂ ਨਾਲ ਮੇਰੇ ਮਨ ਵਿੱਚ ਇੱਕ ਸਵਾਲ ਹੁੱਜਾਂ ਮਾਰਨ ਲੱਗਿਆ, ਕੀ ਮੇਰੀ ਕੁੱਖ ਨੂੰ ਕਦੇ ਭਾਗ ਨਹੀਂ ਲੱਗਣਗੇ? ਮੈਨੂੰ ਮਾਂ ਕਹਾਉਣ ਲਈ ਕਿਸੇ ਹੋਰ ਦੀ ਕੁੱਖ ਦੀ ਛਾਲ ਲੱਭਣੀ ਪਵੇਗੀ?
ਜੀਤੋ ਭੂਆ ਮੇਰੀ ਪਿੱਠ ਥਾਪੜਦੀ ਹੋਈ, ਜੋ ਭਾਗਾਂ ਵਿੱਚ ਲਿਖਿਆ ਨਾ ਨਾ ਤਾਂ ਤੂੰ ਬਦਲ ਸਕਦੀ ਐ ਤੇ ਨਾ ਮੈਂ। ਇਹ ਗੱਲ ਸੁਣ ਮੈਂ ਸੁੰਨ ਜਿਹੀ ਹੋ ਉੱਥੇ ਖੜ੍ਹੀ ਹੋਈ। ਮੈਨੂੰ ਘੁਮੇਰ ਜਿਹੀ ਆਉਣ ਲੱਗੀ। ਮੈਂ ਮੁੜ ਸੋਚਾਂ ਵਿੱਚ ਪੈ ਗਈ ਤੇ ਮੇਰੀਆਂ ਅੱਖਾਂ ਸਾਹਮਣੇ ਮੇਰਾ ਹਮਸਫ਼ਰ ਸੰਜੀਵ ਤੇ ਮੇਰੀ ਸੱਸ ਘੁੰਮਣ ਲੱਗੇ। ਕੀ ਉਹ ਸਹਿਮਤੀ ਦੇਣਗੇ? ਪਰ ਦੂਜੇ ਹੀ ਪਲ ਮੇਰੇ ਮੂੰਹੋਂ ਨਿਕਲਿਆ, ਮਾਤਾ ਰਾਣੀ ਨੂੰ ਜੋ ਮਨਜ਼ੂਰ। ਹੁਣ ਮੈਂ ਭਾਬੋ ਸਾਹਮਣੇ ਹੱਥ ਬੰਨ੍ਹੀ ਖੜ੍ਹੀ ਮਿੰਨਤ ਜਿਹੀ ਨਾਲ, ਵੇਖ ਭਾਬੋ, ਹੁਣ ਮੈਨੂੰ ਤੇਰਾ ਹੀ ਆਸਰਾ ਹੈ। ਮੇਰੀ ਕੁੱਖ ਤਾਂ ਪੱਥਰ ਬਣ ਗਈ। ਹੁਣ ਵੇਖੀਂ, ਕਿਧਰੇ ਔਲਾਦ ਉਡੀਕਦੀ ਹੋਈ ਮੈਂ ਵੀ ਪੱਥਰ ਨਾ ਹੋ ਜਾਵਾਂ। ਭਾਬੋ ਮੂਹਰੇ ਮੇਰੇ ਪਰਲ-ਪਰਲ ਵਹਿੰਦੇ ਹੰਝੂ ਨੇ ਸਾਰੇ ਪੰਡਾਲ ਨੂੰ ਚੁੱਪ ਦੀ ਚਾਦਰ ਵਿੱਚ ਲਪੇਟ ਦਿੱਤਾ। ਭਾਬੋ ਮੇਰੇ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਫੜ ਮੇਰੀਆਂ ਅੱਖਾਂ ਨੂੰ ਪੂੰਝਦੀ ਹੋਈ ਮੁੜ ਹਾਮੀ ਭਰਨ ਲੱਗੀ, ਆਉਣ ਵਾਲੇ ਅਗਲੇ ਜੀਅ ਦਾ ਮੇਰੇ ਨਾਲ ਸੰਬੰਧ ਜੰਮਣ ਪੀੜਾ ਤੱਕ ਹੀ ਰਹੇਗਾ। ਉਸ ਤੋਂ ਬਾਅਦ ਉਹ ਤੇਰਾ ਹੀ ਹੋਵੇਗਾ। ਹੁਣ ਜੀਤੋ ਭੂਆ ਮਾਤਾ ਦੀ ਪੂਰਤੀ ਮੂਰਤੀ ਮੂਹਰੇ ਹੱਥ ਜੋੜੀ ਲੰਮੀ ਪਈ ਸੀ। ਪੰਡਾਲ 'ਚ ਮੌਜੂਦ ਲੋਕ ਮਾਤਾ ਦੀ ਮੂਰਤੀ ਦੇ ਨਾਲ-ਨਾਲ ਉਸ ਨੂੰ ਵੀ ਮੱਥਾ ਟੇਕ ਅੱਗੇ ਲੰਘ ਰਹੇ ਸਨ। ਜੀਤੋ ਭੂਆ ਦੇ ਖਿੱਲਰੇ ਹੋਏ ਵਾਲ ਅਤੇ ਬੰਦ ਅੱਖਾਂ ਨੂੰ ਵੇਖ ਭੈ ਆਉਂਦਾ ਸੀ। ਥੋੜ੍ਹੀ ਦੇਰ ਦੀ ਚੁੱਪੀ ਮਗਰੋਂ ਜੀਤੋ ਭੂਆ ਮੁੜ ਸਿਰ ਹਿਲਾਉਂਦੀ ਹੋਈ ਲੋਰ 'ਚ ਆਈ ਹੋ ਹੋਈ ਲਲਕਾਰੇ ਮਾਰਦੀ ਭਾਬੋ ਕੋਲ ਆ ਪਹੁੰਚੀ। ਭਾਬੋ ਦੀ ਬੁੱਕਲ 'ਚੋਂ ਬੱਚਾ ਚੁੱਕ ਮੇਰੇ ਪੱਟਾਂ 'ਤੇ ਰੱਖ ਦਿੱਤਾ। ਭਾਬੋ ਦੀਆਂ ਅੱਖਾਂ ਦੇ ਕੋਇਲੇ 'ਚ ਖੱਡੇ ਪਾਣੀ ਨੂੰ ਮੁੜ ਰਾਹ ਮਿਲ ਗਿਆ। ਮੇਰੀਆਂ ਅੱਖਾਂ ਮੁੜ ਇਸ ਵਾਰ ਵਰਤਾਰਾ ਵੇਖਣ ਲਈ ਇੱਕੋ ਥਾਂ ਖੜ੍ਹ ਗਈਆਂ। ਜੀਤੋ ਭੂਆ ਆਖਣ ਲੱਗੀ, ਲੈ ਇੱਕ ਵਾਰ ਇਸ ਜਵਾਕ ਨੂੰ ਮਾਂ ਵਾਂਗੂੰ ਆਪਣੀ ਛਾਤੀ ਨਾਲ ਲਾ ਕੇ ਵੇਖ, ਵੇਖੀਂ ਸਭ ਠੀਕ ਹੋ ਜਾਣਾ ਛੇਤੀ ਹੀ। ਮਹਾਂਮਾਈ 'ਤੇ ਭਰੋਸਾ ਰੱਖ, ਹੁਣ ਆਪਣੇ ਹੱਥੀਂ ਆਪਣੇ ਭਤੀਜੇ ਨੂੰ ਆਪਣੀ ਭਾਬੋ ਦੀ ਗੋਦ 'ਚ ਪਾ ਦੇ। ਮੈਂ ਆਪਣੇ ਕੰਬਦਿਆਂ ਹੱਥਾਂ ਨਾਲ ਜਵਾਕ ਨੂੰ ਭਾਬੋ ਦੇ ਹੱਥਾਂ 'ਚ ਸੰਭਾਲ ਦਿੱਤਾ। ਭਾਬੋ ਨੇ ਆਪਣੇ ਪੁੱਤ ਨੂੰ ਆਪਣੀ ਛਾਤੀ ਨਾਲ ਘੁੱਟ ਲਿਆ। ਉਸ ਨੂੰ ਵੇਖ ਇੰਜ ਲੱਗਿਆ ਜਿਵੇਂ ਪਤਾ ਨਹੀਂ ਕਿੰਨੇ ਕੁ ਚਿਰ ਮਗਰੋਂ ਉਹਦਾ ਆਪਣੇ ਪੁੱਤ ਨਾਲ ਮੇਲ ਹੋਇਆ ਹੋਵੇ। ਅਚਾਨਕ ਭਾਬੋ ਦਾ ਮਨ ਮੈਲ ਨਾਲ ਭਰਿਆ ਭਰ ਭਰ ਗਿਆ। ਉਹ ਸੋਚਣ ਲੱਗੀ, ਪੁੱਤ ਦਾ ਦੋ ਪਲ ਦਾ ਵਿਛੋੜਾ ਮੇਰੇ ਲਈ ਅਸਹਿ ਸੀ। ਮੈਂ ਆਪਣੀ ਹੋਣ ਵਾਲੀ ਔਲਾਦ ਨੂੰ ਕਿੰਜ ਦੇਵਾਂਗੀ ਕਿਸੇ ਹੋਰ ਨੂੰ? ਜੀਤੋ ਭੂਆ ਨੇ ਜਿਵੇਂ ਉਸ ਦੇ ਮਨ ਨੂੰ ਪੜ੍ਹ ਲਿਆ ਹੋਵੇ, ਭਾਬੋ ਦੇ ਸਿਰ 'ਤੇ ਹੱਥ ਧਰਦੀ ਹੋਈ ਆਖਣ ਲੱਗੀ, ਧੀਏ, ਮਨ ਕਰੜਾ ਕਰ ਲਈਂ ਪਹਿਲਾਂ ਹੀ। ਹੋਣ ਵਾਲੇ ਜੀਅ ਲਈ ਐਵੇਂ ਨਾ ਮਮਤਾ ਦੇ ਧਾਗਿਆਂ 'ਚ ਮਨ ਉਲਝਾ ਬੈਠੀਂ। ਭਾਬੋ ਭੂਆ ਦੇ ਪੈਰਾਂ 'ਤੇ ਝੁਕ ਗਈ ਤੇ ਹੱਥ ਬੰਨ੍ਹਦੀ ਹੋਈ ਆਖਣ ਲੱਗੀ, ਮਾਂ, ਮੈਨੂੰ ਮਾਫ਼ ਕਰ ਦੇ। ਮੇਰੇ ਮਨ 'ਚ ਪਤਾ ਨਹੀਂ ਕਿਹੜੀ ਹਨੇਰੀ ਝੁੱਲਣ ਲੱਗੀ ਸੀ। ਸ਼ੁਕਰ ਹੈ ਤੂੰ ਮੈਨੂੰ ਵਕਤ ਰਹਿੰਦਿਆਂ ਖ਼ਬਰਦਾਰ ਕਰ ਦਿੱਤਾ। ਜੀਤੋ ਭੂਆ ਮੁੜ ਬੇਸੁਰਤ ਜਿਹੀ ਹੋ ਗਈ ਹੋ ਪੈ ਗਈ। ਢੋਲ ਵੱਜਣ ਲੱਗਿਆ, ਵਾਜੇ ਵਾਲੇ ਵਾਜਾ ਵਜਾਉਣ ਲੱਗੇ। ਲੋਕ ਮਾਤਾ ਰਾਣੀ ਨੂੰ ਮਾਲ ਪੂੜੇ, ਕੜਾਹ ਪ੍ਰਸ਼ਾਦ ਚੜ੍ਹਾਉਣ ਲੱਗੇ। ਅਸੀਂ ਵੀ ਮੱਥਾ ਟੇਕ ਮੁੜ ਬਾਹਰ ਬਰਾਂਡੇ ਵਿੱਚ ਆ ਬੈਠੀਆਂ। ਜਦੋਂ ਥੋੜ੍ਹੇ ਚਿਰ ਮਗਰੋਂ ਭੂਆ ਜੀਤੋ ਨੂੰ ਸੁਰਤ ਆਈ, ਉਹ ਮੁੜ ਸਾਡੇ ਮੂਹਰੇ ਇੰਜ ਆਣ ਬੈਠੀ ਜਿਵੇਂ ਘੰਟਾ ਕੁ ਪਹਿਲਾਂ ਬੈਠੀ ਸੀ, ਚੁੱਪਚਾਪ। ਉਸ ਨੂੰ ਵੇਖ ਇੰਜ ਲੱਗਾ ਜਿਵੇਂ ਥੋੜ੍ਹੀ ਦੇਰ ਪਹਿਲਾਂ ਲਲਕਾਰੇ ਮਾਰ ਸਿਰ ਹਿਲਾ ਕੇ ਬੋਲਣ ਵਾਲੀ ਜੀਤੋ ਭੂਆ ਕੋਈ ਹੋਰ ਹੀ ਸੀ।
ਹੁਣ ਤਾਂ ਇੰਜ ਲੱਗ ਰਿਹਾ ਸੀ ਜਿਵੇਂ ਉਹਦੇ ਮੂੰਹ 'ਚ ਤਾਂ ਜ਼ਬਾਨ ਵੀ ਨਹੀਂ। ਉਹਦੀ ਟੁੱਟੀ-ਭੱਜੀ ਪਸੀਨੇ ਨਾਲ ਤਰ ਦੇਹ ਓਪਰੀ ਜਿਹੀ ਲੱਗ ਰਹੀ ਸੀ। ਉਹਦੀਆਂ ਅੱਖਾਂ ਦੀ ਚਟਿਆਈ ਵਿੱਚ ਹੁਣ ਅਜੀਬ ਜਿਹੀ ਮਾਸੂਮੀਅਤ ਝਲਕਣ ਲੱਗੀ। ਉਸਨੂੰ ਵੇਖ ਇੰਜ ਲੱਗਾ ਜਿਵੇਂ ਥੋੜ੍ਹੀ ਦੇਰ ਪਹਿਲਾਂ ਵਾਪਰੇ ਵਰਤਾਰੇ ਤੋਂ ਉਹ ਬਿਲਕੁਲ ਬੇਖ਼ਬਰ ਹੋਏ। ਉਸਨੇ ਆਪਣੇ ਅੱਧੇ ਕੁ ਚਾਂਦੀ ਰੰਗੇ ਤੇ ਅੱਧੇ ਕੁ ਕਾਲੇ ਵਾਲਾਂ ਨੂੰ ਸਮੇਟਿਆ ਤੇ ਭੁੰਜੇ ਪਈ ਚੁੰਨੀ ਨਾਲ ਸਿਰ ਢੱਕਿਆ। ਬਾਹਰ ਆ ਆਪਣੀ ਕੈਂਚੀ ਚੱਪਲ ਪਾ ਆਪਣੇ।